ਅਲਾਵਲਪੁਰ ਇਲਾਕੇ ਭਰ ਵਿੱਚ ਪਏ ਮੀਂਹ ਨੇ ਜਲ ਥਲ ਇੱਕ ਕੀਤਾ। ਬਿਜਲੀ ਘਰ ਅਲਾਵਲਪੁਰ ਦੇ ਸਾਹਮਣੇ ਸੜਕ ਵਿੱਚ ਪਾਣੀ ਭਰਨ ਕਾਰਨ ਰਾਹਗੀਰਾਂ ਦਾ ਲੰਘਣਾ ਹੋਇਆ ਔਖਾ। ਕਸਬਾ ਅਲਾਵਲਪੁਰ ਅਤੇ ਆਸ-ਪਾਸ ਦੇ ਇਲਾਕੇ ਵਿੱਚ ਮੀਂਹ ਨੇ ਜਿੱਥੇ ਮੌਸਮ ਤਬਦੀਲੀ ਦੇ ਆਗਾਜ਼ ਹੋਣ ਦੀ ਦਸਤਕ ਦਿੱਤੀ, ਉੱਥੇ ਭਾਰੀ ਬਰਸਾਤ ਹੋਣ ਕਾਰਨ ਆਮ ਜਨਜੀਵਨ ਪ੍ਰਭਾਵਿਤ ਹੋਇਆ। ਦੁਪਹਿਰੇ ਅਲਾਵਲਪੁਰ ਦੇ ਆਸ-ਪਾਸ ਕਾਲੀਆਂ ਘਟਾਵਾਂ ਚੜ੍ਹ ਆਉਣ ਤੋਂ ਬਾਅਦ ਸ਼ੁਰੂ ਹੋਏ ਮੀਂਹ ਕਾਰਨ ਕਸਬਾ ਅਲਾਵਲਪੁਰ ਦੇ ਕਈ ਨੀਵੇਂ ਇਲਾਕਿਆਂ ਵਿੱਚ ਪਾਣੀ ਭਰ ਗਿਆ ਅਤੇ ਕਈ ਦੁਕਾਨਾਂ ਅਤੇ ਘਰਾਂ ਵਿੱਚ ਪਾਣੀ ਭਰਨ ਕਾਰਨ ਦੁਕਾਨਦਾਰਾਂ ਅਤੇ ਲੋਕਾਂ ਦਾ ਘਰੇਲੂ ਸਮਾਨ ਪਾਣੀ ਵਿੱਚ ਤਰਦਾ ਨਜ਼ਰ ਆਇਆ। ਅਲਾਵਲਪੁਰ ਦੇ ਮੁੱਖ ਬਾਜ਼ਾਰ ਮਹੱਲਾ ਪ੍ਰੇਮ ਨਗਰ ਬਿਆਸ ਪਿੰਡ ਰੋਡ ਪਾਣੀ ਵਿੱਚ ਡੁੱਬਣ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਨਿਰਮਾਣ ਅਧੀਨ ਅਲਾਵਲਪੁਰ ਤੋਂ ਸਿਕੰਦਰਪੁਰ ਤੋਗੜੀ ਰੋਡ ਬਿਜਲੀ ਘਰ ਅਲਾਵਲਪੁਰ ਦੇ ਮੋਹਰੇ ਸੜਕ ਵਿੱਚ ਪਾਣੀ ਭਰਨ ਕਾਰਨ ਰਾਹਗੀਰਾਂ ਦਾ ਇਸ ਮਾਰਗ ਉੱਪਰ ਲੰਘਣਾ ਔਖਾ ਹੋ ਗਿਆ। ਬਿਜਲੀ ਘਰ ਦੇ ਕਰਮਚਾਰੀਆਂ ਨੂੰ ਵੀ ਬਿਜਲੀ ਘਰ ਦੇ ਅੰਦਰ ਜਾਣ ਲਈ ਪਾਣੀ ਵਿੱਚ ਦੀ ਹੋ ਕੇ ਜਾਣਾ ਪਿਆ। ਤੁਸੀਂ ਦੇਖ ਰਹੇ ਹੋ JIVE PUNJAB YouTube channel.